ਸ਼੍ਰੀ ਗੁਰੂ ਤੇਗ ਬਹਾਦਰ ਨਗਰ ਇਤਿਹਾਸਿਕ ਗੁਰਦੁਆਰਾ ਦਮਦਮਾ ਸਾਹਿਬ ਦੇ ਸਾਹਮਣੇ ਕੂੜੇ ਕਰਕਟ ਦੇ ਬਣ ਰਹੇ ਡੰਪ ਤੋਂ ਲੋਕ ਬਹੁਤ ਪਰੇਸ਼ਾਨ ਹਨ। ਲੋਕਾਂ ਦਾ ਕਹਿਣਾ ਹੈ ਕਿ ਦੂਰ ਦਰਾਡਿਓਂ ਲੋਕ ਇੱਥੇ ਕੂੜਾ ਸੁੱਟ ਕੇ ਜਾ ਰਹੇ ਹਨ ਅਤੇ ਨਾਲ ਹੀ ਉਹਨੂੰ ਅੱਗ ਵੀ ਲਗਾ ਰਹੇ ਹਨ। ਉਹਨਾਂ ਕਿਹਾ ਕਿ ਨਜ਼ਦੀਕ ਹੀ ਇੱਕ ਗੁਰੂ ਤੇਗ ਬਹਾਦਰ ਨਗਰ ਕਲੋਨੀ ਵਸਦੀ ਹੈ। ਜੇਕਰ ਅੱਗ ਕਲੋਨੀ ਵੱਲ ਹਵਾ ਨਾਲ ਵੱਧ ਗਈ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇੱਥੋਂ ਕੂੜੇ ਦੇ ਡੰਪ ਨੂੰ ਹਟਾਇਆ ਜਾਵੇ ਅਤੇ ਲੋਕਾਂ ਨੂੰ ਇੱਥੇ ਕੂੜਾ ਸੁੱਟਣ ਤੋਂ ਮਨਾ ਕੀਤਾ ਜਾਵੇ।
ਬਹੁਤ ਗਲਤ ਗੱਲ ਸਰ, ਲਾਗੇ ਘਰ ਆ, ਕੋਈ ਹਨੇਰੀ ਚੱਲ ਜਾਵੇ ਘਰ 'ਚ ਵੀ ਜਾ ਸਕਦੀ ਆ। ਇੱਕ ਤੇ ਸਾਡੇ ਲੰਘਦੇ ਆ ਹਨੇਰੇ ਸਵੇਰੇ ਇੱਥੇ ਸਾਰਾ ਕੋਈ ਇਹ ਬਦਬੂ ਬੜੀ ਆਉਂਦੀ ਜਾਂ ਲੰਘੀ ਦਾ ਵਾ।
ਕੂੜਾ ਇੱਥੇ ਨਹੀਂ ਸੁੱਟਣਾ ਚੰਗਾ ਲੱਗਦਾ ਵਾ।
ਸਰ, ਇਹਦਾ ਸਰਦਾਰ ਜੀ ਸੁਧਾਰ ਕੀਤਾ ਜਾਵੇ।
ਕਿਉਂਕਿ ਇੱਥੇ ਬੂੜਾ ਬਹੁਤ ਲੱਗਦਾ ਸਾਨੂੰ।
ਅਸੀਂ ਕਹਿੰਦੇ ਇਹਦਾ ਸੁਧਾਰ ਕੀਤਾ ਜਾਵੇ।
ਸਮੈਲ ਬੜੀ ਹੋਵੇ, ਸੁਧਾਰੀ ਜਾਵੇ।
ਬਹੁਤ ਬਦਬੂ ਬਹੁਤ ਜ਼ਿਆਦੀ ਆ।
ਇਹ ਘਰ ਬਾਹਰ ਹੈਗੇ, ਲਾਗੇ ਅੱਗ ਲੱਗਣ ਨੂੰ ਡਰ ਹੈਗਾ ਇੱਥੇ।
ਬਿਮਾਰੀ ਵੀ ਲੱਗ ਸਕਦੀ ਕਿ ਲੰਘਦਿਆਂ ਲੰਘਾਉਂਦਿਆਂ ਸਮੈਲ ਬਹੁਤ ਭੈੜੀ ਆਉਂਦੀ ਇਹਦੀ।
ਇੱਕ ਆਹ ਕੱਪੜੇ ਸੁੱਟੇ ਜਾਂਦੇ, ਕੂੜਾ ਸੁੱਟ ਜਾਂਦੇ ਆ, ਗੰਦ ਕਿੰਨਾ ਕੁ ਸੁੱਟ ਕੇ ਜਾਂਦੇ ਨੇ ਤੇ ਬੁਰਾ ਲੱਗਦਾ ਸਾਨੂੰ।
ਤੇ ਹੋਰ ਵੀ ਕਈ ਕੁਛ ਸੁੱਟ ਜਾਂਦੇ ਵਿੱਚ ਬਦਬੂ ਜਾਂਦੀ ਨਹੀਂ ਕਿ ਹਫ਼ਤਾ ਹਫ਼ਤਾ।
ਇਸ ਤਰ੍ਹਾਂ ਕਿੰਨੀ ਵਾਰੀ ਸਫਾਈ ਕਰਵਾਈ, ਕਿੰਨੀ ਵਾਰੀ ਇੱਥੇ ਹੋਇਆ ਕੁੱਖ ਨਹੀਂ ਇੱਥੇ ਕਰਦੇ ਕਾਰ ਪਈ। ਆਹ ਸੰਭਾਲਿਆ ਜਾਵੇ ਬਸ ਇੱਥੋਂ ਕੂੜਾ।
ਤੁਹਾਨੂੰ ਇੱਥੇ ਲੈ ਕੇ ਆਏ ਹਾਂ ਗੁਰੂ ਤੇਗ ਬਹਾਦਰ ਨਗਰ, ਜਿਸ ਦੇ ਸਾਹਮਣੇ ਕਿ ਇੱਕ ਇਤਿਹਾਸਕ ਗੁਰਦੁਆਰਾ ਦਮਦਮਾ ਸਾਹਿਬ ਹੈ, ਸੁਸ਼ੋਭਿਤ ਹੈ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਤੇ ਗੁਰਦੁਆਰਾ ਉੱਥੇ ਮੌਜੂਦ ਹੈ। ਇਸ ਸੜਕ ਦੇ ਉੱਤੇ ਪ੍ਰਸ਼ਾਸਨ ਵੱਲੋਂ ਸਫਾਈ ਕਰਮਚਾਰੀਆਂ ਵੱਲੋਂ ਇੱਕ ਕੂੜੇ ਦਾ ਡੈਂਪ ਬਣਾਇਆ ਜਾ ਰਿਹਾ ਹੈ, ਜਿਸ ਤੋਂ ਬੜੀ ਭਿਆਨਕ ਬਦਬੂ ਆ ਰਹੀ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਕੂੜੇ ਨੂੰ ਅੱਗ ਵੀ ਲਾਈ ਜਾਂਦੀ ਹੈ, ਜਿਸ ਨਾਲ ਨਾਲ ਹੀ ਲੱਗਦੀ ਕਲੋਨੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਹੜੀ ਕਲੋਨੀ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਅੱਗ ਪਹੁੰਚ ਸਕਦੀ ਹੈ ਤੇ ਬਹੁਤ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਲੋਕਾਂ ਨੇ ਕਿਹਾ ਹੈ ਕਿ ਇਸ ਇਲਾਕੇ ਦੀ ਜਲਦੀ ਤੋਂ ਜਲਦੀ ਸਫਾਈ ਕਰਾਈ ਜਾਵੇ ਤਾਂ ਜੋ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲੇ ਦੀ ਰਿਪੋਰਟ, ਅੰਮ੍ਰਿਤਸਰ।